ਬਠਿੰਡਾ ਦੇ ਪਿੰਡ ਜੀਦਾ 'ਚ ਹੋਏ ਧਮਾਕਾ ਮਾਮਲੇ ਦੇ ਵਿੱਚ ਰੋਜ਼ ਨਵੇਂ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕਿ ਪਤਾ ਚੱਲਿਆ ਹੈ ਕਿ ਧਮਾਕੇ ਦੇ ਵਿੱਚ ਜ਼ਖਮੀ ਹੋਏ ਗੁਰਪ੍ਰੀਤ ਸਿੰਘ ਦਾ ਖੁਦ ਨੂੰ ਹਿਊਮਨ ਬੰਬ ਬਣਾਉਣ ਦਾ ਪਲਾਨ ਹੈਗਾ ਸੀ। ਇਸ ਨੂੰ ਲੈ ਕੇ ਅੱਜ ਡੀਐਸਪੀ ਭੁੱਚੋ ਰਵਿੰਦਰ ਸਿੰਘ ਰੰਧਾਵਾ ਵੱਲੋਂ ਹੋਰ ਵੀ ਅਹਿਮ ਗੱਲਾਂ ਜੋ ਨੇ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਨੇ ਦੱਸਿਆ ਕਿ ਜੱਜ ਕੋਲੋਂ ਪਰਮਿਸ਼ਨ ਲੈ ਕੇ ਜੋ ਹੈ ਗੁਰਪ੍ਰੀਤ ਸਿੰਘ ਦਾ ਸੱਤ ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈ, ਜਿਸ ਦੌਰਾਨ ਉਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਉਸ ਪੁੱਛਗਿੱਛ ਦੇ ਵਿੱਚ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਹੀ ਡੀਐਸਪੀ ਰਵਿੰਦਰ ਸਿੰਘ ਰੰਧਾਵਾ ਨੇ ਹੋਰ ਵੀ ਇਸ ਕੇਸ ਦੇ ਨਾਲ ਜੁੜੀ ਕਈ ਤਹਿਕੀਕਾਤ ਦੇ ਨਾਲ ਜੁੜੇ ਅਹਿਮ ਖੁਲਾਸਿਆਂ ਬਾਰੇ ਜ਼ਿਕਰ ਕੀਤਾ ਅਤੇ ਦੱਸਿਆ ਕਿ ਕਿਸ ਤਰ੍ਹਾਂ ਪਿੰਡ ਜੀਦਾ ਦੇ ਵਿੱਚ ਇਹ ਧਮਾਕਾ ਹੁੰਦਾ ਹੈ, ਜਿਸ ਤੋਂ ਬਾਅਦ ਦਿੱਲੀ ਦੇ ਇੱਕ ਆਰਮੀ ਦੀ ਐਕਸਪਰਟ ਟੀਮ ਵੀ ਪਿੰਡ ਜੀਦਾ ਪਹੁੰਚ ਚੁੱਕੀ ਹੈ, ਜਿਸ ਨੇ ਕਿ ਬਚੀ ਕੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਉਸ ਨੂੰ ਜਲਦ ਤੋਂ ਜਲਦ ਬਰਾਮਦ ਕਰਕੇ ਡਿਫਿਊਜ਼ ਵੀ ਕਰ ਦਿੱਤਾ ਜਾਵੇਗਾ, ਜਿਸ ਨਾਲ ਦੁਬਾਰਾ ਧਮਾਕੇ ਦਾ ਕਿਸੇ ਵੀ ਤਰ੍ਹਾਂ ਦਾ ਮੰਜ਼ਰ ਪਿੰਡ ਜੀਦਾ 'ਚ ਨਾ ਦੇਖਣ ਨੂੰ ਮਿਲੇ। ਲੇਕਿਨ ਕਿਤੇ ਨਾ ਕਿਤੇ ਇਹ ਮਾਮਲਾ ਹੋਰ ਉਲਝਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜੋ ਕਿ ਇੱਕ ਆਮ ਘਟਨਾ, ਇੱਕ ਆਮ ਐਕਸੀਡੈਂਟ ਦੱਸਿਆ ਜਾ ਰਿਹਾ ਸੀ ਜਾਂ ਫਿਰ ਨਜ਼ਰ ਆ ਰਿਹਾ ਸੀ, ਉਸ ਦੇ ਵਿੱਚ ਅਜਿਹੀ ਅਹਿਮ ਅਤੇ ਇੱਕ ਵੱਡਾ ਖੁਲਾਸਾ ਹੋ ਜਾਣਾ ਆਪਣੇ ਆਪ ਦੇ ਵਿੱਚ ਹੀ ਵੱਡੀ ਗੱਲ ਹੋ ਜਾਂਦੀ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਡੀਐਸਪੀ ਭੁੱਚੋ ਰਵਿੰਦਰ ਸਿੰਘ ਰੰਧਾਵਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤਫਤੀਸ਼ ਤੇ ਪਹਿਲਾਂ ਤਾਂ ਇਹ ਮ- ਜਿਹੜਾ ਹੈਗਾ ਮ, ਗੁਰਪ੍ਰੀਤ ਸਿੰਘ ਜਿਹੜਾ ਜਿਹਦੇ ਵਿੱਚ ਅਕਿਊਜ਼ਡ ਹੈ, ਉਹ ਪਹਿਲਾਂ ਹਸਪੀਟਲ ਦੇ ਵਿੱਚ ਦਾਖਲ ਸੀ। ਹੁਣ ਉਹਨੂੰ ਛੁੱਟੀ ਮਿਲ ਗਈ ਹੈ ਤੇ ਅਸੀਂ ਉਹਦੀ ਪ੍ਰੋਪਰ ਅਰੈਸਟ ਪਾ ਲਈ ਹੈ ਤੇ ਸੱਤ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲੇ। ਇਸ ਤੋਂ ਇਲਾਵਾ ਦਿੱਲੀ ਤੋਂ ਇੱਕ ਜਿਹੜੀ ਹੈ ਐਕਸਪਰਟ ਟੀਮ ਆਰਮੀ ਦੀ ਆਈ ਹੋਈ ਹੈ, ਜੋ ਇੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ ਅੰਦਰ ਇਸ ਘਰ ਦੇ ਵਿੱਚ, ਉਹਨੂੰ ਨਸ਼ਟ ਕਰਨ ਵਾਸਤੇ ਆਈ ਹੈ। ਉਹ ਉਹਨੂੰ ਹੌਲੀ ਹੌਲੀ ਉਹ ਬਾਹਰ ਕੱਢ ਕੇ ਬਾਹਰ ਕਿਸੇ ਟੋਏ ਵਗੈਰਾ ਦੇ ਵਿੱਚ ਅੱਗੇ ਆਲੇ ਦੁਆਲੇ ਸੈਂਡ ਬੈਗ ਬੈਗ ਵਗੈਰਾ ਲਾ ਕੇ ਫਿਰ ਉਹਨੂੰ ਨਕਾਰਾ ਕੀਤਾ ਜਾਊਗਾ।
ਤੇ ਅ, ਹੁਣ ਇਹਨਾਂ ਦੀ ਸਿਚੁਏਸ਼ਨ ਕਿਸ ਕਿਸ ਤਰੀਕੇ ਦੀ ਹੈ ਤੇ ਇਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਕਿ ਹੁਣ ਤੱਕ ਦੇ ਕੀ ਕੀ ਫੈਕਟ ਨਿਕਲ ਕੇ ਆਏ ਨੇ?
ਪੇਸ਼ ਤਾਂ ਜੇ ਉਹਨੂੰ ਪੇਸ਼ ਕੱਲ ਕੀਤਾ ਸੀਗਾ ਕੋਰਟ ਦੇ ਵਿੱਚ, ਅਸੀਂ ਉਹਦਾ ਸੱਤ ਦਿਨ ਦਾ ਰਿਮਾਂਡ ਲਿਆ। ਹੁਣ ਪ੍ਰੋਪਰ ਉਹ ਤੋਂ ਪੁੱਛਗਿੱਛ ਹੋਊਗੀ ਕਸਟਡੀ 'ਚ ਲੈ ਕੇ, ਤੇ ਜਿਹੜੇ ਹੁਣ ਜਿਹੜੇ ਹੈ ਖੁਲਾਸੇ ਹੋਣਗੇ, ਉਹ ਕੀ ਕਰਨਾ ਚਾਹੁੰਦਾ ਸੀ, ਕੀ ਉਹਦੇ ਨਾਲ ਕੋਈ ਹੋਰ ਬੰਦਾ ਵੀ ਸੀ ਜਾਂ ਇਕੱਲਾ ਹੀ ਸੀ, ਉਹ ਕਿੱਥੇ ਜਾਣਾ ਚਾਹੁੰਦਾ ਸੀ, ਕਿੱਥੇ ਇਸ ਮਟੀਰੀਅਲ ਨੂੰ ਉਹ ਵਰਤਣਾ ਚਾਹੁੰਦਾ ਸੀਗਾ, ਇਹ ਹੁਣ ਮਤਲਬ ਉਹਦੀ ਪੁੱਛਗਿੱਛ ਸਾਹਮਣੇ ਆਊਗਾ ਸਾਰਾ ਡੀਪਲੀ।
ਫੈਮਿਲੀ ਬੈਕਗ੍ਰਾਉਂਡ ਕੀ ਸੀ ਇਸ ਮੁੰਡੇ ਦੀ?
ਫੈਮਿਲੀ ਬੈਕਗ੍ਰਾਉਂਡ ਤਾਂ ਸਧਾਰਨ ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ। ਪਰਿਵਾਰ ਦੇ ਵਿੱਚ ਇੱਕ ਇਹਦੇ ਪਿਤਾ ਨੇਗੇ, ਮਦਰ ਹੈ ਇਹਦੀ, ਦਾਦੀ ਹੈ ਇੱਕ, ਤੇ ਇੱਕ ਆਪ ਹੈ। ਵੀਹ ਕੁ ਸਾਲ ਦੀ ਉਮਰ ਹੈ ਇਹਦੀ ਤੇ ਇਹ ਪਲੱਸ ਟੂ ਕਰਕੇ ਹੁਣ ਇਹ ਲਾਅ ਵਗੈਰਾ 'ਚ ਇਹਨੇ ਸ਼ਾਇਦ ਐਡਮਿਸ਼ਨ ਲਈ ਸੀਗੀ।
ਹੂੰ ਕੋਈ ਹੁਣ ਵੀ ਹੋਰ ਵੀ ਇਹਦੇ ਨਾਲ ਲਿੰਕ ਦੇ ਵਿੱਚ ਸਮਝ ਆਇਆ ਕੋਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਲਿੰਕ ਇਹਦੇ ਕਿੱਥੇ ਕਿੱਥੇ?
ਬਸ ਇਹੀ ਹੈ। ਤੇ ਨਹੀਂ, ਅਜੇ ਕੁਝ ਨਹੀਂ ਲਿੰਕ ਦੇ ਵਿੱਚ ਪਤਾ ਲੱਗਿਆ, ਤਫਤੀਸ਼ ਜਾਰੀ ਹੈ ਤੇ ਇਹ ਹੁਣ ਪੁੱਛਗਿੱਛ ਕਰਨ ਤੇ ਇਹਦੇ ਪਤਾ ਲੱਗੂਗਾ ਅਸਲ ਤਾਂ ਮੇਨ ਹੁਣ।
ਕੋਈ ਇਹਦੇ ਦੋਸਤਾਂ ਮਿੱਤਰਾਂ ਪਿਆਰਿਆਂ ਤੋਂ ਵੀ ਪੜਤਾਲ ਕੀਤੀ ਜਾ ਰਹੀ ਹੈ ਜਿੱਥੇ ਜਿੱਥੇ ਇਹਦੇ ਨਾਲ ਰਹਿੰਦਾ ਸੀ ਜਿਹਦੇ ਨਾਲ?
ਬਿਲ ਬਿਲਕੁਲ ਹਰ ਇੱਕ ਐਂਗਲ ਤੋਂ ਪੜਤਾਲ ਕੀਤੀ ਜਾਊਗੀ। ਜੇ।
ਜਿੱਥੋਂ ਵੀ ਸ- ਸ- ਮਤਲਬ ਜਾਊਗੀ, ਜਿੱਧਰ ਨੂੰ ਗੱਲ ਤਾਰਾਂ ਜੁੜਨਗੀਆਂ ਜਿੱਧਰ, ਉਸ ਪਾਸੇ ਹਰ ਪਾਸੇ ਪੜਤਾਲ ਕੀਤੀ ਜਾਊਗੀ।
ਟਿਕਟ ਵੀ ਬੁੱਕ ਕਰਾਈ ਸੀ ਕਹਿੰਦੇ ਜੰਮੂ ਦੀ ਉਹਨੇ, ਹੋਰ ਕੀ ਕੁਛ ਪਤਾ ਲੱਗਿਆ?
ਟਿਕਟ ਕਰਾਈ ਸੀ ਇੱਕ ਗਿਆਰਾਂ ਤਰੀਕ ਵਾਸਤੇ ਕਠੂਏ ਦੀ ਕਰਾਈ ਸੀ ਟਿਕਟ ਨੇ। ਹੁਣ ਉਹ ਤੋਂ ਪੁੱਛਾਂਗੇ ਇਹਦਾ ਵੀ ਕੀ ਕਰਨਾ ਜਾਣਾ ਚਾਹੁੰਦਾ ਸੀ ਕਠੂਏ, ਕੀ ਮਕਸਦ ਸੀ ਇਹਦਾ, ਕਿਹਨੂੰ ਮਿਲਣਾ ਸੀ ਇਹਨੇ, ਕੀ ਕਰਨਾ ਸੀ ਉੱਥੇ।
ਸਰ, ਆਰਮੀ ਦੇ ਨਾਲ ਹੋਰ ਕਿਹੜੀਆਂ ਏਜੰਸੀਆਂ ਲੱਗੀਆਂ ਨੇ, ਜਿਵੇਂ ਐਨ ਆਈ ਏ ਕਹਿ ਰਹੇ, ਹੋਰ ਕੀ ਕੀ ਜਾਂਚ ਕਰ ਰਹੇ ਹੋ?
ਸਾਰੀਆਂ ਹੁਣ ਮੈਂ ਮੈਨੂੰ ਗਿਣਤੀ ਦਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਏਜੰਸੀਆਂ ਲੱਗੀਆਂ ਨੇ। ਬਾਕੀ ਸਾਰੀਆਂ ਏਜੰਸੀਆਂ ਆਪੋ ਆਪਦਾ ਜਿੰਨਾ ਕੁ ਉਹਨਾਂ ਨੂੰ ਲੋੜ ਹੈ ਉਹ ਆਪਦੀ ਕਰਕੇ ਜਾਂਦੀਆਂ ਨੇ। ਬਾਕੀ ਜਿਹੜੀ ਮੇਨਲੀ ਸਾਡੇ ਤਫਤੀਸ਼ ਹੈ ਉਹ ਸਾਡੇ ਕੋਲ ਹੀ ਹੈਗੀ, ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਨਈਆਂ ਵਾਲਾ ਇਹ ਤਫਤੀਸ਼ ਕਰ ਰਹੇ ਨੇ ਇਸ ਮੁਕੱਦਮੇ ਦੀ।
ਹੁਣ ਤੱਕ ਦੀ ਕੀ ਕੀ ਜਿਹੜਾ ਤਬ- ਅ, ਇਸ ਦੇ ਵਿੱਚ ਬਰਾਮਦਗੀ ਹੋ ਚੁੱਕੀ ਹੈ?
ਬਰਾਮਦਗੀ ਤਾਂ ਇਹਦੇ ਵਿੱਚ ਵਿਸਫੋਟਕ ਸਮੱਗਰੀ ਹੋਈ ਹੈਗੀ ਜ਼ਿਆਦਾਤਰ।
ਜੇ ਹੋਰ ਬੈਲਟ ਵਗੈਰਾ ਆਨਲਾਈਨ ਕੋਈ ਸਮਾਨ ਮੰਗਾਇਆ ਸੀ ਜੈਕਟ ਬੈਲਟ ਜੈਕਟ?
ਨਹੀਂ ਨਹੀਂ, ਉਹ ਬੈਲਟ ਵਗੈਰਾ ਤਾਂ ਨਹੀਂ ਮੇਰੇ ਖਿਆਲ ਅਜੇ ਕੁਝ ਮਿਲੀ। ਉਹ ਬਾਕੀ ਇਹਦੇ ਕੁਛ ਕੁਛ ਘਰ ਦੇ ਅੰਦਰ ਜਿਹੜਾ ਪਿਛਲੇ ਸਟੋਰ ਵਗੈਰਾ ਉਹਨਾਂ ਦੀ ਅਜੇ ਤਲਾਸ਼ੀ ਲੈਣੀ ਹੈ, ਉਹ ਅਸੀਂ ਪਹਿਲਾਂ ਛੇੜਿਆ ਨਹੀਂ ਸੀ, ਹੁਣ ਆਰਮੀ ਛੇੜੂਗੀ। ਉਹ ਤੂੜੀ ਤਾੜੀ ਪਈ ਹੈ ਕਿਤੇ, ਉਹਦੇ ਵਿੱਚ ਵੀ ਫਰੋਲਾ ਫਰਾਲੀ ਹੋਊਗੀ, ਸ਼ਾਇਦ ਉੱਥੋਂ ਕੋਈ ਚੀਜ਼ ਮਿਲੇ।
ਬਠਿੰਡਾ ਦੇ ਪਿੰਡ ਜੀਦਾ 'ਚ ਹੋਏ ਧਮਾਕਾ ਮਾਮਲੇ ਦੇ ਵਿੱਚ ਰੋਜ਼ ਨਵੇਂ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕਿ ਪਤਾ ਚੱਲਿਆ ਹੈ ਕਿ ਧਮਾਕੇ ਦੇ ਵਿੱਚ ਜ਼ਖਮੀ ਹੋਏ ਗੁਰਪ੍ਰੀਤ ਸਿੰਘ ਦਾ ਖੁਦ ਨੂੰ ਹਿਊਮਨ ਬੰਬ ਬਣਾਉਣ ਦਾ ਪਲਾਨ ਹੈਗਾ ਸੀ। ਇਸ ਨੂੰ ਲੈ ਕੇ ਅੱਜ ਡੀਐਸਪੀ ਭੁੱਚੋ ਰਵਿੰਦਰ ਸਿੰਘ ਰੰਧਾਵਾ ਵੱਲੋਂ ਹੋਰ ਵੀ ਅਹਿਮ ਗੱਲਾਂ ਜੋ ਨੇ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਨੇ ਦੱਸਿਆ ਕਿ ਜੱਜ ਕੋਲੋਂ ਪਰਮਿਸ਼ਨ ਲੈ ਕੇ ਜੋ ਹੈ ਗੁਰਪ੍ਰੀਤ ਸਿੰਘ ਦਾ ਸੱਤ ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈ, ਜਿਸ ਦੌਰਾਨ ਉਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਉਸ ਪੁੱਛਗਿੱਛ ਦੇ ਵਿੱਚ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਹੀ ਡੀਐਸਪੀ ਰਵਿੰਦਰ ਸਿੰਘ ਰੰਧਾਵਾ ਨੇ ਹੋਰ ਵੀ ਇਸ ਕੇਸ ਦੇ ਨਾਲ ਜੁੜੀ ਕਈ ਤਹਿਕੀਕਾਤ ਦੇ ਨਾਲ ਜੁੜੇ ਅਹਿਮ ਖੁਲਾਸਿਆਂ ਬਾਰੇ ਜ਼ਿਕਰ ਕੀਤਾ ਅਤੇ ਦੱਸਿਆ ਕਿ ਕਿਸ ਤਰ੍ਹਾਂ ਪਿੰਡ ਜੀਦਾ ਦੇ ਵਿੱਚ ਇਹ ਧਮਾਕਾ ਹੁੰਦਾ ਹੈ, ਜਿਸ ਤੋਂ ਬਾਅਦ ਦਿੱਲੀ ਦੇ ਇੱਕ ਆਰਮੀ ਦੀ ਐਕਸਪਰਟ ਟੀਮ ਵੀ ਪਿੰਡ ਜੀਦਾ ਪਹੁੰਚ ਚੁੱਕੀ ਹੈ, ਜਿਸ ਨੇ ਕਿ ਬਚੀ ਕੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਉਸ ਨੂੰ ਜਲਦ ਤੋਂ ਜਲਦ ਬਰਾਮਦ ਕਰਕੇ ਡਿਫਿਊਜ਼ ਵੀ ਕਰ ਦਿੱਤਾ ਜਾਵੇਗਾ, ਜਿਸ ਨਾਲ ਦੁਬਾਰਾ ਧਮਾਕੇ ਦਾ ਕਿਸੇ ਵੀ ਤਰ੍ਹਾਂ ਦਾ ਮੰਜ਼ਰ ਪਿੰਡ ਜੀਦਾ 'ਚ ਨਾ ਦੇਖਣ ਨੂੰ ਮਿਲੇ। ਲੇਕਿਨ ਕਿਤੇ ਨਾ ਕਿਤੇ ਇਹ ਮਾਮਲਾ ਹੋਰ ਉਲਝਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜੋ ਕਿ ਇੱਕ ਆਮ ਘਟਨਾ, ਇੱਕ ਆਮ ਐਕਸੀਡੈਂਟ ਦੱਸਿਆ ਜਾ ਰਿਹਾ ਸੀ ਜਾਂ ਫਿਰ ਨਜ਼ਰ ਆ ਰਿਹਾ ਸੀ, ਉਸ ਦੇ ਵਿੱਚ ਅਜਿਹੀ ਅਹਿਮ ਅਤੇ ਇੱਕ ਵੱਡਾ ਖੁਲਾਸਾ ਹੋ ਜਾਣਾ ਆਪਣੇ ਆਪ ਦੇ ਵਿੱਚ ਹੀ ਵੱਡੀ ਗੱਲ ਹੋ ਜਾਂਦੀ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਡੀਐਸਪੀ ਭੁੱਚੋ ਰਵਿੰਦਰ ਸਿੰਘ ਰੰਧਾਵਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤਫਤੀਸ਼ ਤੇ ਪਹਿਲਾਂ ਤਾਂ ਇਹ ਮ- ਜਿਹੜਾ ਹੈਗਾ ਮ, ਗੁਰਪ੍ਰੀਤ ਸਿੰਘ ਜਿਹੜਾ ਇਹਦੇ ਵਿੱਚ ਅਕਿਊਜ਼ਡ ਹੈ, ਉਹ ਪਹਿਲਾਂ ਹਸਪੀਟਲ ਦੇ ਵਿੱਚ ਦਾਖਲ ਸੀ, ਹੁਣ ਉਹਨੂੰ ਛੁੱਟੀ ਮਿਲ ਗਈ ਹੈ ਤੇ ਅਸੀਂ ਉਹਦੀ ਪ੍ਰੋਪਰ ਅਰੈਸਟ ਪਾ ਲਈ ਹੈ ਤੇ ਸੱਤ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲੇ। ਇਸ ਤੋਂ ਇਲਾਵਾ ਦਿੱਲੀ ਤੋਂ ਇੱਕ ਜਿਹੜੀ ਹੈ ਐਕਸਪਰਟ ਟੀਮ ਆਰਮੀ ਦੀ ਆਈ ਹੋਈ ਹੈ, ਜੋ ਇੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ ਅੰਦਰ ਇਸ ਘਰ ਦੇ ਵਿੱਚ, ਉਹਨੂੰ ਨਸ਼ਟ ਕਰਨ ਵਾਸਤੇ ਆਈ ਹੈ। ਉਹ ਉਹਨੂੰ ਹੌਲੀ ਹੌਲੀ ਉਹ ਬਾਹਰ ਕੱਢ ਕੇ ਬਾਹਰ ਕਿਸੇ ਟੋਏ ਵਗੈਰਾ ਦੇ ਵਿੱਚ ਅੱਗੇ ਆਲੇ ਦੁਆਲੇ ਸੈਂਡ ਬੈਗ ਬੈਗ ਵਗੈਰਾ ਲਾ ਕੇ ਫਿਰ ਉਹਨੂੰ ਨਕਾਰਾ ਕੀਤਾ ਜਾਊਗਾ।
ਤੇ ਅ, ਹੁਣ ਇਹਨਾਂ ਦੀ ਸਿਚੁਏਸ਼ਨ ਕਿਸ ਕਿਸ ਤਰੀਕੇ ਦੀ ਹੈ ਤੇ ਇਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਕਿ ਹੁਣ ਤੱਕ ਦੇ ਕੀ ਕੀ ਫੈਕਟ ਨਿਕਲ ਕੇ ਆਏ ਨੇ?
ਪੇਸ਼ ਤਾਂ ਜੇ ਉਹਨੂੰ ਪੇਸ਼ ਕੱਲ੍ਹ ਕੀਤਾ ਸੀਗਾ ਕੋਰਟ ਦੇ ਵਿੱਚ, ਅਸੀਂ ਉਹਦਾ ਸੱਤ ਦਿਨ ਦਾ ਰਿਮਾਂਡ ਲਿਆ। ਹੁਣ ਪ੍ਰੋਪਰ ਉਹ ਤੋਂ ਪੁੱਛਗਿੱਛ ਹੋਊਗੀ ਕਸਟਡੀ 'ਚ ਲੈ ਕੇ, ਤੇ ਜਿਹੜੇ ਹੁਣ ਜਿਹੜੇ ਹੈ ਖੁਲਾਸੇ ਹੋਣਗੇ, ਉਹ ਕੀ ਕਰਨਾ ਚਾਹੁੰਦਾ ਸੀ, ਕੀ ਉਹਦੇ ਨਾਲ ਕੋਈ ਹੋਰ ਬੰਦਾ ਵੀ ਸੀ ਜਾਂ ਇਕੱਲਾ ਹੀ ਸੀ, ਉਹ ਕਿੱਥੇ ਜਾਣਾ ਚਾਹੁੰਦਾ ਸੀ, ਕਿੱਥੇ ਇਸ ਮਟੀਰੀਅਲ ਨੂੰ ਉਹ ਵਰਤਣਾ ਚਾਹੁੰਦਾ ਸੀਗਾ, ਇਹ ਹੁਣ ਮਤਲਬ ਉਹਦੀ ਪੁੱਛਗਿੱਛ ਸਾਹਮਣੇ ਆਊਗਾ ਸਾਰਾ ਡੀਪਲੀ।
ਫੈਮਿਲੀ ਬੈਕਗ੍ਰਾਉਂਡ ਕੀ ਸੀ ਇਸ ਮੁੰਡੇ ਦੀ?
ਫੈਮਿਲੀ ਬੈਕਗ੍ਰਾਉਂਡ ਤਾਂ ਸਧਾਰਨ ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ। ਪਰਿਵਾਰ ਦੇ ਵਿੱਚ ਇੱਕ ਇਹਦੇ ਪਿਤਾ ਨੇਗੇ, ਮਦਰ ਹੈ ਇਹਦੀ, ਦਾਦੀ ਹੈ ਇੱਕ, ਤੇ ਇੱਕ ਆਪ ਹੈ, ਵੀਹ ਸਾਲ ਦੀ ਉਮਰ ਹੈ ਇਹਦੀ, ਤੇ ਇਹ ਪਲੱਸ ਟੂ ਕਰਕੇ ਹੁਣ ਇਹ ਲਾਅ ਵਗੈਰਾ 'ਚ ਇਹਨੇ ਸ਼ਾਇਦ ਐਡਮਿਸ਼ਨ ਲਈ ਸੀਗੀ।
ਹੂੰ ਕੋਈ ਹੁਣ ਵੀ ਹੋਰ ਵੀ ਇਹਦੇ ਨਾਲ ਲਿੰਕ ਦੇ ਵਿੱਚ ਸਮਝ ਆਇਆ ਕੋਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਲਿੰਕ ਇਹਦੇ ਕਿੱਥੇ ਕਿੱਥੇ?
ਬਸ ਇਹੀ ਹੈ। ਤੇ ਨਹੀਂ, ਅਜੇ ਕੁਝ ਨਹੀਂ ਲਿੰਕ ਦੇ ਵਿੱਚ ਪਤਾ ਲੱਗਿਆ, ਤਫਤੀਸ਼ ਜਾਰੀ ਹੈ ਤੇ ਇਹ ਹੁਣ ਪੁੱਛਗਿੱਛ ਕਰਨ ਤੇ ਇਹਦੇ ਪਤਾ ਲੱਗੂਗਾ ਅਸਲ ਤਾਂ ਮੇਨ ਹੁਣ।
ਕੋਈ ਇਹਦੇ ਦੋਸਤਾਂ ਮਿੱਤਰਾਂ ਪਿਆਰਾਂ ਤੋਂ ਵੀ ਪੜਤਾਲ ਕੀਤੀ ਜਾ ਰਹੀ ਹੈ ਜਿੱਥੇ ਜਿੱਥੇ ਇਹਦੇ ਨਾਲ ਰਹਿੰਦਾ ਸੀ ਜਿਹਦੇ ਨਾਲ?
ਬਿਲ ਬਿਲਕੁਲ ਹਰ ਇੱਕ ਐਂਗਲ ਤੋਂ ਪੜਤਾਲ ਕੀਤੀ ਜਾਊਗੀ, ਜੇ ਜਿੱਥੋਂ ਵੀ ਮਤਲਬ ਜਾਊਗੀ, ਜਿੱਧਰ ਨੂੰ ਗੱਲ ਤਾਰਾਂ ਜੁੜਨਗੀਆਂ ਜਿੱਧਰ, ਉਸ ਪਾਸੇ ਹਰ ਪਾਸੇ ਪੜਤਾਲ ਕੀਤੀ ਜਾਊਗੀ।
ਟਿਕਟ ਵੀ ਬੁੱਕ ਕਰਾਈ ਸੀ ਕਹਿੰਦੇ ਜੰਮੂ ਦੀ ਉਹਨੇ, ਹੋਰ ਕੀ ਕੁਛ ਪਤਾ ਲੱਗਿਆ?
ਟਿਕਟ ਕਰਾਈ ਸੀ ਇੱਕ ਗਿਆਰਾਂ ਤਰੀਕ ਵਾਸਤੇ ਕਠੂਏ ਦੀ ਕਰਾਈ ਸੀ ਟਿਕਟ ਨੇ। ਹੁਣ ਉਹ ਤੋਂ ਪੁੱਛਾਂਗੇ ਇਹਦਾ ਵੀ ਕੀ ਕਰਨਾ ਜਾਣਾ ਚਾਹੁੰਦਾ ਸੀ ਕਠੂਏ, ਕੀ ਮਕਸਦ ਸੀ ਇਹਦਾ, ਕਿਹਨੂੰ ਮਿਲਣਾ ਸੀ ਇਹਨੇ, ਕੀ ਕਰਨਾ ਸੀ ਉੱਥੇ।
ਸਰ, ਆਰਮੀ ਦੇ ਨਾਲ ਹੋਰ ਕਿਹੜੀਆਂ ਏਜੰਸੀਆਂ ਲੱਗੀਆਂ ਨੇ, ਜਿਵੇਂ ਐਨ ਆਈ ਏ ਕਹਿ ਰਹੇ, ਹੋਰ ਕੀ ਕੀ ਜਾਂਚ ਕਰ ਰਹੇ ਹੋ?
ਸਾਰੀਆਂ ਹੁਣ ਮੈਂ ਮੈਨੂੰ ਗਿਣਤੀ ਦਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਏਜੰਸੀਆਂ ਲੱਗੀਆਂ ਨੇ, ਬਾਕੀ ਸਾਰੀਆਂ ਏਜੰਸੀਆਂ ਆਪੋ ਆਪਦਾ ਜਿੰਨਾ ਕੁ ਉਹਨਾਂ ਨੂੰ ਲੋੜ ਹੈ ਉਹ ਆਪਦੀ ਕਰਕੇ ਜਾਂਦੀਆਂ ਨੇ। ਬਾਕੀ ਜਿਹੜੀ ਮੇਨਲੀ ਸਾਡੇ ਤਫਤੀਸ਼ ਹੈ ਉਹ ਸਾਡੇ ਕੋਲ ਹੀ ਹੈਗੀ, ਸਾਡੇ ਡੀਐਸਪੀ ਡੀ ਸਾਹਿਬ ਤੇ ਐਸਐਚਓ ਨਈਆਂ ਵਾਲਾ ਇਹ ਤਫਤੀਸ਼ ਕਰ ਰਹੇ ਨੇ ਇਸ ਮੁਕੱਦਮੇ ਦੀ।
ਹੁਣ ਤੱਕ ਦੀ ਕੀ ਕੀ ਜਿਹੜਾ ਤਫ- ਅਹ ਇਸ ਦੇ ਵਿੱਚ ਬਰਾਮਦਗੀ ਹੋ ਚੁੱਕੀ ਹੈ?
ਬਰਾਮਦਗੀ ਤਾਂ ਇਹਦੇ ਵਿੱਚ ਵਿਸਫੋਟਕ ਸਮੱਗਰੀ ਹੋਈ ਹੈਗੀ ਜ਼ਿਆਦਾਤਰ।
ਜੇ ਹੋਰ ਬੈਲਟ ਵਗੈਰਾ ਆਨਲਾਈਨ ਕੋਈ ਸਮਾਨ ਮੰਗਾਇਆ ਸੀ ਜੈਕਟ ਬੈਲਟ ਜੈਕਟ?
ਨਹੀਂ ਨਹੀਂ, ਉਹ ਬੈਲਟ ਵਗੈਰਾ ਤਾਂ ਨਹੀਂ ਮੇਰੇ ਖਿਆਲ ਅਜੇ ਕੁਛ ਮਿਲੀ। ਉਹ ਬਾਕੀ ਇਹਦੇ ਕੁਛ ਕੁਛ ਘਰ ਦੇ ਅੰਦਰ ਜਿਹੜਾ ਪਿਛਲੇ ਸਟੋਰ ਵਗੈਰਾ ਉਹਨਾਂ ਦੀ ਅਜੇ ਤਲਾਸ਼ੀ ਲੈਣੀ ਹੈ, ਉਹ ਅਸੀਂ ਪਹਿਲਾਂ ਛੇੜਿਆ ਨਹੀਂ ਸੀ, ਹੁਣ ਆਰਮੀ ਛੇੜੂਗੀ। ਉਹ ਤੂੜੀ ਤਾੜੀ ਪਈ ਹੈ ਕਿਤੇ, ਉਹਦੇ ਵਿੱਚ ਵੀ ਫਰੋਲਾ ਫਰਾਲੀ ਹੋਊਗੀ, ਸ਼ਾਇਦ ਉੱਥੋਂ ਕੋਈ ਚੀਜ਼ ਮਿਲੇ।
ਬਠਿੰਡਾ ਦੇ ਪਿੰਡ ਜੀਦਾ 'ਚ ਹੋਏ ਧਮਾਕਾ ਮਾਮਲੇ ਦੇ ਵਿੱਚ ਰੋਜ਼ ਨਵੇਂ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕਿ ਪਤਾ ਚੱਲਿਆ ਹੈ ਕਿ ਧਮਾਕੇ ਦੇ ਵਿੱਚ ਜ਼ਖਮੀ ਹੋਏ ਗੁਰਪ੍ਰੀਤ ਸਿੰਘ ਦਾ ਖੁਦ ਨੂੰ ਹਿਊਮਨ ਬੰਬ ਬਣਾਉਣ ਦਾ ਪਲਾਨ ਹੈਗਾ ਸੀ। ਇਸ ਨੂੰ ਲੈ ਕੇ ਅੱਜ ਡੀਐਸਪੀ ਭੁੱਚੋ ਰਵਿੰਦਰ ਸਿੰਘ ਰੰਧਾਵਾ ਵੱਲੋਂ ਹੋਰ ਵੀ ਅਹਿਮ ਗੱਲਾਂ ਜੋ ਨੇ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਨੇ ਦੱਸਿਆ ਕਿ ਜੱਜ ਕੋਲੋਂ ਪਰਮਿਸ਼ਨ ਲੈ ਕੇ ਜੋ ਹੈ ਗੁਰਪ੍ਰੀਤ ਸਿੰਘ ਦਾ ਸੱਤ ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈ, ਜਿਸ ਦੌਰਾਨ ਉਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਉਸ ਪੁੱਛਗਿੱਛ ਦੇ ਵਿੱਚ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਹੀ ਡੀਐਸਪੀ ਰਵਿੰਦਰ ਸਿੰਘ ਰੰਧਾਵਾ ਨੇ ਹੋਰ ਵੀ ਇਸ ਕੇਸ ਦੇ ਨਾਲ ਜੁੜੀ ਕਈ ਤਹਿਕੀਕਾਤ ਦੇ ਨਾਲ ਜੁੜੇ ਅਹਿਮ ਖੁਲਾਸਿਆਂ ਬਾਰੇ ਜ਼ਿਕਰ ਕੀਤਾ ਅਤੇ ਦੱਸਿਆ ਕਿ ਕਿਸ ਤਰ੍ਹਾਂ ਪਿੰਡ ਜੀਦਾ ਦੇ ਵਿੱਚ ਇਹ ਧਮਾਕਾ ਹੁੰਦਾ ਹੈ, ਜਿਸ ਤੋਂ ਬਾਅਦ ਦਿੱਲੀ ਦੇ ਇੱਕ ਆਰਮੀ ਦੀ ਐਕਸਪਰਟ ਟੀਮ ਵੀ ਪਿੰਡ ਜੀਦਾ ਪਹੁੰਚ ਚੁੱਕੀ ਹੈ, ਜਿਸ ਨੇ ਕਿ ਬਚੀ ਕੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਉਸ ਨੂੰ ਜਲਦ ਤੋਂ ਜਲਦ ਬਰਾਮਦ ਕਰਕੇ ਡਿਫਿਊਜ਼ ਵੀ ਕਰ ਦਿੱਤਾ ਜਾਵੇਗਾ, ਜਿਸ ਨਾਲ ਦੁਬਾਰਾ ਧਮਾਕੇ ਦਾ ਕਿਸੇ ਵੀ ਤਰ੍ਹਾਂ ਦਾ ਮੰਜ਼ਰ ਪਿੰਡ ਜੀਦਾ 'ਚ ਨਾ ਦੇਖਣ ਨੂੰ ਮਿਲੇ। ਲੇਕਿਨ ਕਿਤੇ ਨਾ ਕਿਤੇ ਇਹ ਮਾਮਲਾ ਹੋਰ ਉਲਝਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜੋ ਕਿ ਇੱਕ ਆਮ ਘਟਨਾ, ਇੱਕ ਆਮ ਐਕਸੀਡੈਂਟ ਦੱਸਿਆ ਜਾ ਰਿਹਾ ਸੀ ਜਾਂ ਫਿਰ ਨਜ਼ਰ ਆ ਰਿਹਾ ਸੀ, ਉਸ ਦੇ ਵਿੱਚ ਅਜਿਹੀ ਅਹਿਮ ਅਤੇ ਇੱਕ ਵੱਡਾ ਖੁਲਾਸਾ ਹੋ ਜਾਣਾ ਆਪਣੇ ਆਪ ਦੇ ਵਿੱਚ ਹੀ ਵੱਡੀ ਗੱਲ ਹੋ ਜਾਂਦੀ ਹੈ।
ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਡੀਐਸਪੀ ਭੁੱਚੋ ਰਵਿੰਦਰ ਸਿੰਘ ਰੰਧਾਵਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤਫਤੀਸ਼ ਤੇ ਪਹਿਲਾਂ ਤਾਂ ਇਹ ਮ- ਜਿਹੜਾ ਹੈਗਾ ਮ, ਗੁਰਪ੍ਰੀਤ ਸਿੰਘ ਜਿਹੜਾ ਜਿਹਦੇ ਵਿੱਚ ਅਕਿਊਜ਼ਡ ਹੈ, ਉਹ ਪਹਿਲਾਂ ਹਸਪੀਟਲ ਦੇ ਵਿੱਚ ਦਾਖਲ ਸੀ, ਹੁਣ ਉਹਨੂੰ ਛੁੱਟੀ ਮਿਲ ਗਈ ਹੈ ਤੇ ਅਸੀਂ ਉਹਦੀ ਪ੍ਰੋਪਰ ਅਰੈਸਟ ਪਾ ਲਈ ਹੈ ਤੇ ਸੱਤ ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲੇ। ਇਸ ਤੋਂ ਇਲਾਵਾ ਦਿੱਲੀ ਤੋਂ ਇੱਕ ਜਿਹੜੀ ਹੈ ਐਕਸਪਰਟ ਟੀਮ ਆਰਮੀ ਦੀ ਆਈ ਹੋਈ ਹੈ, ਜੋ ਇੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ ਅੰਦਰ ਇਸ ਘਰ ਦੇ ਵਿੱਚ, ਉਹਨੂੰ ਨਸ਼ਟ ਕਰਨ ਵਾਸਤੇ ਆਈ ਹੈ। ਉਹ ਉਹਨੂੰ ਹੌਲੀ ਹੌਲੀ ਉਹ ਬਾਹਰ ਕੱਢ ਕੇ ਬਾਹਰ ਕਿਸੇ ਟੋਏ ਵਗੈਰਾ ਦੇ ਵਿੱਚ ਅੱਗੇ ਆਲੇ ਦੁਆਲੇ ਸੈਂਡ ਵਗੈਰਾ ਬੈਗ ਵਗੈਰਾ ਲਾ ਕੇ ਫਿਰ ਉਹਨੂੰ ਨਕਾਰਾ ਕੀਤਾ ਜਾਊਗਾ।
ਤੇ ਅ, ਹੁਣ ਇਹਨਾਂ ਦੀ ਸਿਚੁਏਸ਼ਨ ਕਿਸ ਕਿਸ ਤਰੀਕੇ ਦੀ ਹੈ ਤੇ ਇਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਕਿ ਹੁਣ ਤੱਕ ਦੇ ਕੀ ਕੀ ਫੈਕਟ ਨਿਕਲ ਕੇ ਆਏ ਨੇ?
ਪੇਸ਼ ਤਾਂ ਜੇ ਉਹਨੂੰ ਪੇਸ਼ ਕੱਲ ਕੀਤਾ ਸੀਗਾ ਕੋਰਟ ਦੇ ਵਿੱਚ, ਅਸੀਂ ਉਹਦਾ ਸੱਤ ਦਿਨ ਦਾ ਰਿਮਾਂਡ ਲਿਆ। ਹੁਣ ਪ੍ਰੋਪਰ ਉਹ ਤੋਂ ਪੁੱਛਗਿੱਛ ਹੋਊਗੀ ਕਸਟਡੀ 'ਚ ਲੈ ਕੇ, ਤੇ ਜਿਹੜੇ ਹੁਣ ਜਿਹੜੇ ਹੈ ਖੁਲਾਸੇ ਹੋਣਗੇ, ਉਹ ਕੀ ਕਰਨਾ ਚਾਹੁੰਦਾ ਸੀ, ਕੀ ਉਹਦੇ ਨਾਲ ਕੋਈ ਹੋਰ ਬੰਦਾ ਵੀ ਸੀ ਜਾਂ ਇਕੱਲਾ ਹੀ ਸੀ, ਉਹ ਕਿੱਥੇ ਜਾਣਾ ਚਾਹੁੰਦਾ ਸੀ, ਕਿੱਥੇ ਇਸ ਮਟੀਰੀਅਲ ਨੂੰ ਉਹ ਵਰਤਣਾ ਚਾਹੁੰਦਾ ਸੀਗਾ, ਇਹ ਹੁਣ ਮਤਲਬ ਉਹਦੀ ਪੁੱਛਗਿੱਛ ਸਾਹਮਣੇ ਆਊਗਾ ਸਾਰਾ ਡੀਪਲੀ।
ਫੈਮਿਲੀ ਬੈਕਗ੍ਰਾਉਂਡ ਕੀ ਸੀ ਇਸ ਮੁੰਡੇ ਦੀ?
ਫੈਮਿਲੀ ਬੈਕਗ੍ਰਾਉਂਡ ਤਾਂ ਸਧਾਰਨ ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ। ਪਰਿਵਾਰ ਦੇ ਵਿੱਚ ਇੱਕ ਇਹਦੇ ਪਿਤਾ ਨੇ ਗੇ, ਮਦਰ ਹੈ ਇਹਦੀ, ਦਾਦੀ ਹੈ ਇੱਕ, ਤੇ ਇੱਕ ਆਪ ਹੈ, ਵੀਹ ਕੁ ਸਾਲ ਦੀ ਉਮਰ ਹੈ ਇਹਦੀ, ਤੇ ਇਹ ਪਲੱਸ ਟੂ ਕਰਕੇ ਹੁਣ ਇਹ ਲਾਅ ਵਗੈਰਾ 'ਚ ਇਹਨੇ ਸ਼ਾਇਦ ਐਡਮਿਸ਼ਨ ਲਈ ਸੀਗੀ, ਬਸ ਇਹੀ ਹੈ।
ਹੂੰ ਕੋਈ ਹੁਣ ਵੀ ਹੋਰ ਵੀ ਇਹਦੇ ਨਾਲ ਲਿੰਕ ਦੇ ਵਿੱਚ ਸਮਝ ਆਇਆ ਕੋਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਲਿੰਕ ਇਹਦੇ ਕਿੱਥੇ ਕਿੱਥੇ?
ਤੇ ਨਹੀਂ, ਅਜੇ ਕੁਝ ਨਹੀਂ ਲਿੰਕ ਦੇ ਵਿੱਚ ਪਤਾ ਲੱਗਿਆ, ਤਫਤੀਸ਼ ਜਾਰੀ ਹੈ ਤੇ ਇਹ ਹੁਣ ਪੁੱਛਗਿੱਛ ਕਰਨ ਤੇ ਇਹਦੇ ਪਤਾ ਲੱਗੂਗਾ ਅਸਲ ਤਾਂ ਮੇਨ ਹੁਣ।
ਕੋਈ ਇਹਦੇ ਦੋਸਤਾਂ ਮਿੱਤਰਾਂ ਪਿਆਰਾਂ ਤੋਂ ਵੀ ਪੜਤਾਲ ਕੀਤੀ ਜਾ ਰਹੀ ਹੈ ਜਿੱਥੇ ਜਿੱਥੇ ਇਹਦੇ ਨਾਲ ਰਹਿੰਦਾ ਸੀ ਜਿਹਦੇ ਨਾਲ?
ਬਿਲ ਬਿਲਕੁਲ ਹਰ ਇੱਕ ਐਂਗਲ ਤੋਂ ਪੜਤਾਲ ਕੀਤੀ ਜਾਊਗੀ, ਜੇ ਜਿੱਥੋਂ ਵੀ ਸ- ਸ- ਮਤਲਬ ਜਾਊਗੀ, ਜਿੱਧਰ ਨੂੰ ਗੱਲ ਤਾਰਾਂ ਜੁੜਨਗੀਆਂ ਜਿੱਧਰ, ਉਸ ਪਾਸੇ ਹਰ ਪਾਸੇ ਪੜਤਾਲ ਕੀਤੀ ਜਾਊਗੀ।
ਟਿਕਟ ਵੀ ਬੁੱਕ ਕਰਾਈ ਸੀ ਕਹਿੰਦੇ ਜੰਮੂ ਦੀ ਉਹਨੇ, ਹੋਰ ਕੀ ਕੁਛ ਪਤਾ ਲੱਗਿਆ?
ਟਿਕਟ ਕਰਾਈ ਸੀ ਇੱਕ ਗਿਆਰਾਂ ਤਰੀਕ ਵਾਸਤੇ ਕਠੂਏ ਦੀ ਕਰਾਈ ਸੀ ਟਿਕਟ ਨੇ। ਹੁਣ ਉਹ ਤੋਂ ਪੁੱਛਾਂਗੇ ਇਹਦਾ ਵੀ ਕੀ ਕਰਨਾ ਜਾਣਾ ਚਾਹੁੰਦਾ ਸੀ ਕਠੂਏ, ਕੀ ਮਕਸਦ ਸੀ ਇਹਦਾ, ਕਿਹਨੂੰ ਮਿਲਣਾ ਸੀ ਇਹਨੇ, ਕੀ ਕਰਨਾ ਸੀ ਉੱਥੇ।
ਸਰ, ਆਰਮੀ ਦੇ ਨਾਲ ਹੋਰ ਕਿਹੜੀਆਂ ਏਜੰਸੀਆਂ ਲੱਗੀਆਂ ਨੇ, ਜਿਵੇਂ ਐਨ ਆਈ ਏ ਕਹਿ ਰਹੇ, ਹੋਰ ਕੀ ਕੀ ਜਾਂਚ ਕਰ ਰਹੇ ਹੋ?
ਸਾਰੀਆਂ ਹੁਣ ਮੈਂ ਮੈਨੂੰ ਗਿਣਤੀ ਦਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਏਜੰਸੀਆਂ ਲੱਗੀਆਂ ਨੇ, ਬਾਕੀ ਸਾਰੀਆਂ ਏਜੰਸੀਆਂ ਆਪੋ ਆਪਦਾ ਜਿੰਨਾ ਕੁ ਉਹਨਾਂ ਨੂੰ ਲੋੜ ਹੈ ਉਹ ਆਪਦੀ ਕਰਕੇ ਜਾਂਦੀਆਂ ਨੇ। ਬਾਕੀ ਜਿਹੜੀ ਮੇਨਲੀ ਸਾਡੇ ਤਫਤੀਸ਼ ਹੈ ਉਹ ਸਾਡੇ ਕੋਲ ਹੀ ਹੈਗੀ, ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਨਈਆਂ ਵਾਲਾ ਇਹ ਤਫਤੀਸ਼ ਕਰ ਰਹੇ ਨੇ ਇਸ ਮੁਕੱਦਮੇ ਦੀ।
ਹੁਣ ਤੱਕ ਦੀ ਕੀ ਕੀ ਜਿਹੜਾ ਤਫ- ਅਹ ਇਸ ਦੇ ਵਿੱਚ ਬਰਾਮਦਗੀ ਹੋ ਚੁੱਕੀ ਹੈ?
ਬਰਾਮਦਗੀ ਤਾਂ ਇਹਦੇ ਵਿੱਚ ਵਿਸਫੋਟਕ ਸਮੱਗਰੀ ਹੋਈ ਹੈਗੀ ਜ਼ਿਆਦਾਤਰ।
ਜੇ ਹੋਰ ਬੈਲਟ ਵਗੈਰਾ ਆਨਲਾਈਨ ਕੋਈ ਸਮਾਨ ਮੰਗਾਇਆ ਸੀ? ਜੈਕਟ ਬੈਲਟ ਬੈਲਟ ਜੈਕਟ।
ਨਹੀਂ ਨਹੀਂ, ਉਹ ਬੈਲਟ ਵਗੈਰਾ ਤਾਂ ਨਹੀਂ ਮੇਰੇ ਖਿਆਲ ਅਜੇ ਕੁਝ ਮਿਲੀ। ਉਹ ਬਾਕੀ ਇਹਦੇ ਕੁਛ ਕੁਛ ਘਰ ਦੇ ਅੰਦਰ ਜਿਹੜਾ ਪਿਛਲੇ ਸਟੋਰ ਵਗੈਰਾ ਉਹਨਾਂ ਦੀ ਅਜੇ ਤਲਾਸ਼ੀ ਲੈਣੀ ਹੈ, ਉਹ ਅਸੀਂ ਪਹਿਲਾਂ ਛੇੜਿਆ ਨਹੀਂ ਸੀ, ਹੁਣ ਆਰਮੀ ਛੇੜੂਗੀ। ਉਹ ਤੂੜੀ ਤਾੜੀ ਪਈ ਹੈ ਕਿਤੇ, ਉਹਦੇ ਵਿੱਚ ਵੀ ਫਰੋਲਾ ਫਰਾਲੀ ਹੋਊਗੀ, ਸ਼ਾਇਦ ਉੱਥੋਂ ਕੋਈ ਚੀਜ਼ ਮਿਲੇ।